ਮੈਂ ਨੀਲਮ ਸ਼ਰਮਾ।
ਹਾਂਜੀ, ਇਹ ਜਿਹੜੀ ਅੱਗ ਲੱਗੀ, ਕਿੱਦਾਂ ਲੱਗੀ ਹੈ, ਕੁਝ ਪਤਾ?
ਹਾਂਜੀ, ਮੈਂ ਨਾ ਧੂਣੀ ਕਰ ਰਹੀ ਸੀ, ਜੋ ਧੂਪ ਕਰ ਰਹੀ ਸੀ ਉੱਪਰ, ਤੇ ਥੱਲੇ ਅਸੀਂ ਦੇਖ ਰਹੇ ਸੀ ਮੰਦਿਰ ਚੋਂ ਨਾ ਉਹ ਧੂੰਆਂ ਨਿਕਲ ਰਿਹਾ ਸੀ ਕਾਲਾ ਕਾਲਾ। ਅਸੀਂ ਆਪਣੇ ਪਿਤਾ ਜੀ ਨੂੰ ਬੁਲਾਇਆ ਥੱਲੇ, ਉਹ ਆਏ ਨਹੀਂ ਤਾਂ ਅਸੀਂ ਭੱਜ ਕੇ ਥੱਲੇ ਗਏ ਸਾਰੇ।
ਹੂੰ
ਥੱਲੇ ਦੇਖਿਆ, ਸਾਰਾ ਮੰਦਿਰ ਸੜ ਗਿਆ ਸੀ ਸਾਡਾ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ। ਹਾਂਜੀ?
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਥੇਰਾ ਹੋ ਗਿਆ, ਹੁਣ ਇਹ ਦੇਖ ਕੇ ਪਤਾ ਲੱਗੂਗਾ।
ਲਗਭਗ?
ਲਗਭਗ ਹੁਣ ਦੇਖ ਕੇ ਪਤਾ ਲੱਗੂਗਾ ਹਜੇ ਤਾਂ।
ਕਿਸ ਚੀਜ਼ ਨੂੰ ਅੱਗ ਲੱਗੀ ਹੈ ਜੀ?
ਮੰਦਿਰ ਸੀ ਸਾਡਾ ਜਿਹਦਾ।
ਹੈਂ?
ਜੀ, ਮੇਰਾ ਨਾਮ ਨਿਤਿਨ ਸ਼ਿੰਗਾਰੀ, ਫਾਇਰਮੈਨ ਹੈ।
ਹਾਂਜੀ ਸਰ, ਇੱਕ ਅੱਗ ਲੱਗੀ ਹੈ ਕੋੜਿਆਂ ਮਹੱਲੇ ਦੇ ਵਿੱਚ।
ਜੀ ਸਰ, ਅੱਜ ਸ਼ਾਮ ਸਵਾ ਕੁ ਛੇ ਵਜੇ, ਛੇ ਪੱਚੀ ਤੇ ਸਾਨੂੰ ਕੋਲ ਆਈ ਹੈ ਕਿ ਕੋੜਿਆ ਮਹੱਲੇ ਵਿੱਚ ਰਾਮ ਰੱਖੀ ਧਾਮ ਦੇ ਵਿੱਚ, ਜੋ ਕਿ ਇੱਕ ਮੰਦਿਰ ਹੈ, ਉਹਦੇ ਉੱਪਰ ਰਿਹਾਇਸ਼ ਹੈ, ਉੱਥੇ ਅੱਗ ਲੱਗ ਗਈ ਹੈ। ਅਸੀਂ ਮੌਕੇ ਤੇ ਕਿਰਪਾਲ ਸਿੰਘ ਡਰਾਈਵਰ ਤੇ ਫਾਇਰਮੈਨ ਨਾਲ ਪੂਰੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਸਿਰਫ ਇੱਕ ਹੀ ਗੱਡੀ ਲੱਗੀ ਹੈ ਜੀ।
ਤੇ ਅੱਗ ਤੇ ਕਾਬੂ ਪਾ ਲਿਆ ਜੀ?
ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ ਹੈ ਜੀ।
ਕੋਈ ਨੁਕਸਾਨ ਵਗੈਰਾ ਕੋਈ ਦੱਸਿਆ ਹੋਊਗਾ ਮਾਲਕਾਂ ਨੇ?
ਨੁਕਸਾਨ ਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਿਆ, ਜੋ ਮੰਦਿਰ ਦਾ ਸਮਾਨ ਹੁੰਦਾ ਹੀ ਹੈ, ਉਹਨੂੰ ਹੀ ਅੱਗ ਪਈ ਹੈ।